ਕੋਈ ਵੀ ਮਾਨਸਿਕ ਵਿਕ੍ਰਿਤੀ ਹੈ ਤੁਹਾਡੇ ਅੰਦਰ, ਕੋਈ ਮਾਨਸਿਕ ਨੈਗੇਟਿਵਿਟੀ ਹੈ ਜਿਹੜੀ ਤੁਹਾਡੇ ਤੇ ਭਾਰੂ ਹੋ ਰਹੀ ਹੈ, ਚਾਹੇ ਉਹ ਰੋਗ ਦੀ ਸ਼ਕਲ ਲੈ ਚੁੱਕੀ ਹੈ ਜਾਂ ਉਹ ਰੋਗ ਦੀ ਸ਼ਕਲ ਲੈਣ ਤੋਂ ਪਹਿਲਾਂ ਦੀ ਸਥਿਤੀ ਵੀ ਹੈ, ਉਹ ਗੱਲ ਇੱਕੋ ਹੀ ਹੈ। ਇਹ ਸਰੀਰਕ ਬਿਮਾਰੀਆਂ 'ਚ ਵੀ ਹੁੰਦਾ ਕਿ ਬਹੁਤ ਸਾਰੀਆਂ ਉਹ ਚੀਜ਼ਾਂ ਹੁੰਦੀਆਂ ਜਿਹੜੀਆਂ ਰੋਗ ਤੋਂ ਪਹਿਲਾਂ ਹੁੰਦੀਆਂ ਨੇ, ਦਿਖ ਰਹੀਆਂ ਹੁੰਦੀਆਂ ਨੇ ਜਾਂ ਅੰਦਰੋਂ ਅੰਦਰ ਹੀ ਪਤਾ ਲੱਗ ਰਹੀਆਂ ਹੁੰਦੀਆਂ ਨੇ, ਲੇਕਿਨ ਉਹ ਰੋਗ ਨਹੀਂ ਬਣੀਆਂ ਹੁੰਦੀਆਂ ਜੇ। ਇਸੇ ਤਰ੍ਹਾਂ ਮਾਨਸਿਕ ਰੋਗਾਂ 'ਚ ਵੀ ਹੁੰਦਾ ਕਿ ਚਿੰਤਾ ਤੁਹਾਨੂੰ ਤੰਗ ਕਰ ਰਹੀ ਹੈ, ਉਹਦੇ ਅਲਾਮਤਾਂ ਆ ਰਹੀਆਂ ਨੇ ਕਿ ਮੇਰਾ ਵਿਚਾਰ ਆਉਂਦਾ, ਫਿਰ ਉਹ ਘੁੰਮਣ ਘੇਰੀ ਬਣ ਜਾਂਦਾ, ਫਿਰ ਮੂੰਹ ਛੱਡਦਾ ਨਹੀਂ ਹੈ, ਫਿਰ ਮੇਰੀ ਨੀਂਦ ਡਿਸਟਰਬ ਕਰਦਾ। ਉਹ ਅਜੇ ਬਿਮਾਰੀ ਨਹੀਂ ਬਣੀ, ਲੇਕਿਨ ਉਹ ਕਿਤੇ ਨਾ ਕਿਤੇ ਉਹਦਾ ਜੜ ਇਹਦਾ ਮਤਲਬ ਮਜ਼ਬੂਤ ਹੋ ਰਹੀ ਹੈ। ਇਸ ਤਰ੍ਹਾਂ ਉਦਾਸੀ ਰੋਗ 'ਚ ਹੈ। ਤੋ ਇਹ ਜਿਹੜੀ ਉਸ ਸਟੇਜ ਤੇ ਉਹਨੂੰ ਫੜ ਲੈਣਾ, ਫੜ ਕੇ ਉਹਨੂੰ ਪਕੜਨਾ ਤੇ ਅਰਲੀ ਪਕੜਨਾ, ਯਾਨੀ ਕਿ ਜਿੰਨਾ ਜਲਦੀ ਅਸੀਂ ਪਕੜ ਲਾਂਗੇ ਉਨਾ ਹੀ ਜ਼ਿਆਦਾ ਜਲਦੀ ਵਧੀਆ ਉਹਦਾ ਇਲਾਜ ਹੋ ਜਾਏਗਾ। ਉਹ ਜਿਹੜੇ ਨੁਕਤੇ ਆਪਾਂ ਸੋਚੇ ਸੀਗੇ ਉਹਦੇ ਅੰਦਰ ਜਿਹੜੇ ਠੀਕ ਰਾਜੀ ਕਰਨ ਦੇ ਜਾਂ ਰੋਕਥਾਮ ਕਰਨ ਦੇ, ਬਿਮਾਰੀਆਂ, ਮਾਨਸਿਕ ਬਿਮਾਰੀਆਂ ਤੋਂ ਬਚਣਾ, ਕਿਉਂਕਿ ਜਿਹੜੀ ਪ੍ਰੀਵੈਂਸ਼ਨ ਹੁੰਦੀ ਹੈ ਹਮੇਸ਼ਾ ਹੀ ਬੈਟਰ ਹੁੰਦੀ ਹੈ ਕਿਉਰ ਤੋਂ। ਜਿਹੜਾ ਕਿਸੇ ਬਹੁਤ ਸੋਹਣਾ ਜਿਹੜਾ ਵਿਗਿਆਨਿਕ ਤੱਥ ਹੈ ਕਿ prevention is better than cure, ਕਿ ਇਲਾਜ ਨਾਲੋਂ ਜਿਹੜਾ ਪਹਿਲਾਂ ਰੋਕਣਾ, ਪਰਹੇਜ਼ ਕਰਨਾ, ਉਹ ਜ਼ਿਆਦਾ ਬਿਹਤਰ ਹੁੰਦਾ, ਕਿਉਂਕਿ ਸੌਖਾ ਹੁੰਦਾ ਬਹੁਤ ਉਹ। ਜਦੋਂ ਵੱਡੀ ਸਾਰੀ ਬਿਮਾਰੀ ਬਣ ਜਾਂਦੀ ਹੈ ਫਿਰ ਉਹ ਪੂਰਾ ਹੰਗਾਮਾ ਕਰਨਾ ਪੈਂਦਾ ਹੈ, ਚਾਹੇ ਸਰੀਰਕ ਬਿਮਾਰੀ ਚਾਹੇ ਮਾਨਸਿਕ ਬਿਮਾਰੀ ਹੈ। ਲੇਕਿਨ ਜਦੋਂ ਛੋਟੀ ਜਿਹੀ ਹੁੰਦੀ ਹੈ, ਉਹ ਅਜੇ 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 ਭਰੂਣ ਦੀ ਸ਼ਕਲ 'ਚ ਹੁੰਦੀ ਹੈ, ਉੱਥੇ ਫੜ ਕੇ ਉਹਨੂੰ ਦਬਾ ਲੈਣਾ ਬਹੁਤ ਸੌਖਾ ਹੁੰਦਾ ਤੇ ਬੜਾ ਸਸਤਾ ਹੁੰਦਾ, ਸਸਤਾ ਸੌਖਾ ਤੇ ਬੜੀ ਆਸਾਨੀ ਨਾਲ ਕੀਤਾ ਜਾ ਸਕਦਾ ਹੈ। ਤੇ ਇਸ ਕਰਕੇ ਇਸ ਗੱਲ ਨੂੰ ਵੀ ਹਮੇਸ਼ਾ ਯਾਦ ਰੱਖਣਾ ਕਿ ਮਾਨਸਿਕ ਰੋਗਾਂ ਦੀਆਂ ਅਲਾਮਤਾਂ ਨੂੰ ਅਰਲੀ ਫੜਨਾ। ਮੰਨ ਲਓ ਮਾੜਾ ਜਿਹਾ ਬੰਦਾ ਕੋਈ ਉਹਦੇ ਮੂੰਹ ਤੇ, ਚਿਹਰੇ ਤੇ, ਹਾਵ ਭਾਵ ਤੇ ਚਿੰਤਾ ਆ ਰਹੀ ਹੈ, ਉਦਾਸੀ ਰੋਗ ਆ, ਪਛਾਣਿਆ ਜਾਂਦਾ ਨਾਲ ਦੀ। ਜਿਹੜਾ ਤੁਹਾਡਾ ਨੀਅਰ ਐਂਡ ਡੀਅਰ ਹੈ, ਜਿੰਨੇ ਬੰਦੇ ਤੁਹਾਨੂੰ ਪਿਆਰੇ ਹੁੰਦੇ, ਬਹੁਤ ਜਲਦੀ ਪਛਾਣੇ ਜਾਂਦੇ ਆ ਕਿ ਇਹ ਬੰਦਾ ਜਿਹੜਾ ਇਹ ਖੁਸ਼ ਨਹੀਂ ਹੈ, ਸ਼ਾਂਤ ਨਹੀਂ ਹੈ, ਕਿਉਂਕਿ ਉਹ ਚਿਹਰਾ ਬਿਮਾਰੀ ਨੂੰ ਉੱਥੇ ਪਕੜਨਾ ਕਿ ਜਦੋਂ ਉਹਦਾ ਚਿਹਰਾ ਦੱਸ ਰਿਹਾ ਕਿ ਇਹ ਬੰਦਾ ਖੁਸ਼ ਨਹੀਂ ਹੈ, ਇਹ ਆਉਣ ਵਾਲੇ ਦਿਨਾਂ 'ਚ ਜ਼ਿਆਦਾ ਵੱਧ ਸਕਦੀ ਗੱਲ, ਉੱਥੇ ਪਕੜ ਕੇ ਉਹਨੂੰ ਉਹ ਜਿਹੜੇ ਹੋਲਿਸਟਿਕ ਹੈਲਥ ਕੇਅਰ ਦੇ ਨੁਕਤੇ ਲਾਗੂ ਕਰਨੇ ਆ। ਉਹ ਨੁਕਤੇ ਆਪਾਂ ਜਿਹੜੇ ਸੋਚੇ ਸੀਗੇ, ਉਹ ਨੁਕਤਿਆਂ ਦੀ ਗੱਲ ਕਰਦੇ ਆਪਾਂ। ਉਹ ਨੁਕਤੇ ਆਪਾਂ ਬਸ ਸਿਰਫ ਨੁਕਤਿਆਂ ਦੀ ਗੱਲ ਕਰਾਂਗੇ, ਕਿਉਂਕਿ ਉਹ ਨੁਕਤੇ ਜਿਹੜੇ ਨੇ ਇੰਨੇ ਵਧੀਆ ਨੇ, ਇੰਨੇ ਕਾਰਗਰ ਨੇ ਕਿ ਜੇ ਅਸੀਂ ਉਹ ਨੁਕਤੇ 8-10 ਨੁਕਤੇ ਪਕੜ ਗਏ ਤਾਂ ਸਮਝੋ ਵੀ ਅਸੀਂ ਆਪਣੇ ਆਲੇ ਦੁਆਲੇ ਇੱਕ ਵਧੀਆ ਮਾਨਸਿਕ ਸਿਹਤਮੰਦ ਜਿਹੜਾ ਸਮਾਜ ਸਿਰਜ ਸਕਦੇ ਹਾਂ ਔਰ ਆਪਣੇ ਜੋ ਵੀ ਸਾਡੇ ਨੀਅਰ ਐਂਡ ਡੀਅਰ ਨੇ, ਸਾਡੇ ਦੋਸਤ ਨੇ, ਰਿਸ਼ਤੇਦਾਰ ਨੇ, ਬੱਚੇ ਨੇ, ਮਾਂ-ਬਾਪ ਹੈ, ਤਾਂ ਉਹਨਾਂ ਨੂੰ ਅਸੀਂ ਮਾਨਸਿਕ ਬਿਮਾਰੀਆਂ 'ਚ ਜਾਣੋਂ ਬਚਾ ਸਕਦੇ ਹਾਂ। ਸੋ ਪਹਿਲੀ ਗੱਲ, ਪਹਿਲਾ ਨੁਕਤਾ ਇਹ ਕਿ ਜਦੋਂ ਵੀ ਇੱਦਾਂ ਦੀ ਅਲਾਮਤਾਂ ਦਿਖਣ ਆਲੇ ਦੁਆਲੇ, ਤਾਂ ਉਸ ਬੰਦੇ ਨਾਲ ਨੂੰ ਇਨਕਰੇਜ ਕਰਨਾ ਕਿ ਉਹ ਬੋਲ ਕੇ ਦੱਸੇ, ਐਕਸਪ੍ਰੈਸ ਕਰੇ ਆਪਣੇ ਆਪ ਨੂੰ, ਅੰਦਰ ਨਾ ਘੁਲੇ। ਜਿੰਨਾ ਉਹ ਦੱਸੇਗਾ ਉਨਾ ਠੀਕ ਹੋਏਗਾ, ਉਨਾ ਨਿਕਲ ਜਾਏਗਾ ਉਸ ਗੱਲ ਚੋਂ। ਤੇ ਉਹਨੂੰ ਇਨਕਰੇਜ ਕਰਨਾ, ਹੌਸਲਾ ਦੇਣਾ।
ਕਿ ਉਹ ਬੋਲੇ, ਦੱਸੇ, ਔਰ ਉਸ ਪ੍ਰਕਿਰਿਆ ਦੇ ਅੰਦਰ ਉਹਨੂੰ ਇਹ ਜਚਾਉਣਾ ਕਿ ਤੂੰ ਇਕੱਲਾ ਨਹੀਂ ਹੈ, ਜੋ ਤੇਰੇ ਅੰਦਰ ਜੋ ਵਿਕ੍ਰਿਤੀ ਆ ਰਹੀ ਹੈ, ਜੋ ਤੇਰੇ ਅੰਦਰ ਕੋਈ ਮਾੜੀ ਸਥਿਤੀ ਦਾ ਮਾੜਾ ਪ੍ਰਭਾਵ ਪੈ ਰਿਹਾ, ਤੂੰ ਕੋਈ ਇਕੱਲਾ ਨਹੀਂ ਹੈ। ਇਹ ਕੁਛ ਚੀਜ਼ਾਂ ਨੇ, ਮੰਨ ਲਓ ਆਪਾਂ ਸਮਝਦੇ ਹਾਂ ਕਿ ਕੁਦਰਤ ਦਾ ਨਿਯਮ ਹੈ, ਮੰਨ ਲਓ ਕੋਈ ਮੌਤ ਹੋ ਗਈ, ਪਰਿਵਾਰ ਦੇ ਸਾਰੇ ਬੰਦੇ ਨਹੀਂ ਇੱਕੋ ਜਿਹੇ ਮਾਰ ਚ ਆਉਂਦੇ, ਇੱਕ ਪਾਰਟਿਕੂਲਰ ਬੰਦਾ ਹੁੰਦਾ, ਉਹਦੀ ਜ਼ਿਆਦਾ ਮਾਰ 'ਚ ਆ ਜਾਂਦਾ, ਉਹਦਾ ਜ਼ਿਆਦਾ ਮਨ ਤੇ ਲਾ ਜਾਂਦਾ ਵੀ ਹਾਏ ਇੱਕ ਡੈਥ ਕਿਉਂ ਹੋ ਗਈ। ਮੈਂ ਇਹੋ ਜਿਹੇ ਪਰਿਵਾਰ ਦੇਖੇ ਜਿਹੜੇ ਕਿ ਇੱਕ ਮੌਤ ਪਰਿਵਾਰ ਚ ਹੋ ਜਾਂਦੀ ਤੇ ਪੂਰੇ ਦਾ ਪਰਿਵਾਰ ਜਿਹੜਾ ਉਹ ਡਿਸਟਰਬ ਹੋ ਜਾਂਦਾ, ਔਰ ਬੱਚਿਆਂ ਦੇ ਉੱਪਰ ਇੰਨਾ ਮਾੜਾ ਅਸਰ ਪੈਂਦਾ ਕਿ ਉਹ ਲੰਬਾ ਸਮਾਂ। ਮੇਰਾ ਆਪਣਾ ਇੱਕ ਦੋਸਤ ਸੀਗਾ, ਪ੍ਰਿੰਸੀਪਲ ਰਿਟਾਇਰ ਹੋਇਆ ਸੀਗਾ, ਮੈਨੂੰ ਯਾਦ ਹੈ ਕਿ ਉਹਦੀ ਜਿਹੜੀ ਹੈ ਭੈਣ ਮਰ ਗਈ, ਭੈਣ ਉਹ 'ਤੇ ਡਿਪੈਂਡੈਂਟ ਸੀਗੀ, ਉਹਦੇ ਕੋਲੇ ਰਹਿੰਦੀ ਸੀ, ਉਹ ਵਿਡੋ ਸੀਗੀ। ਤਾਂ ਉਹ ਭੈਣ ਮਰਨ ਤੋਂ ਬਾਅਦ ਉਹ ਐਸਾ ਘਰ ਦੇ ਅੰਦਰ ਸੋਗ ਪਾਇਆ ਉਹਨਾਂ ਨੇ, ਉਹਦੀ ਵਾਈਫ ਨੇ ਉਹਨਾਂ ਨੇ, ਕਿ ਉਹ ਜਿਹੜੇ ਬੱਚੇ ਸੀਗੇ ਉਹਦੀ ਪੜ੍ਹਾਈ 'ਚ ਵੀ ਸਾਰੇ ਡਿਸਟਰਬ ਹੋ ਗਏ ਔਰ ਬੱਚੇ ਉਹਨਾਂ ਦੇ ਅਜੀਬ ਕਿਸਮ ਦਾ ਐਟੀਟਿਊਡ ਬਣ ਗਿਆ। ਉਹਨਾਂ ਨੇ ਦੋਨਾਂ ਮੁੰਡਿਆਂ ਨੇ ਵਿਆਹ ਨਹੀਂ ਕਰਾਇਆ, ਦੋਨੋਂ ਕਹਿੰਦੇ ਅਸੀਂ ਵਿਆਹ ਨਹੀਂ ਕਰਾਉਣਾ। ਤਾਂ ਉਹ ਅਲਟੀਮੇਟਲੀ ਹੁਣ ਇੱਕ ਜਿਹਨੂੰ ਛੜਿਆਂ ਵਾਲੀ ਲਾਈਫ ਜਿਉ ਰਹੇ ਆ, ਤੇ ਉਹ ਬੜਾ ਅਜੀਬ ਲੱਗਦਾ ਸਮਾਜ ਦੇ ਅੰਦਰ, ਕਿਉਂਕਿ ਇਹ ਗੱਲ ਨਾਰਮਲ ਜੀ ਆਮ ਤੌਰ ਤੇ ਮੰਨੀ ਨਹੀਂ ਜਾਂਦੀ ਵਿੱਚ। ਤੋ ਇਹ ਕਿਤੇ ਨਾ ਕਿਤੇ ਆਪਾਂ ਨੇ ਰਹਿਣਾ ਕਿ ਉਹਨੂੰ ਹੁਣ ਕੀ, ਉਹਨੂੰ ਕੱਢਣਾ ਉਸ ਚੱਕਰ ਚੋਂ। ਮੌਤ ਦਾ ਸਾਇਆ, ਮੌਤ ਦਾ ਸਾਇਆ ਕਦੀ ਵੀ, ਕਦੀ ਮੌਤ ਦੇ ਸਾਏ 'ਚ ਨਹੀਂ ਜਿਉਣਾ ਚਾਹੀਦਾ ਲੰਬਾ ਸਮਾਂ। ਮੌਤ ਦੇ ਸਾਏ 'ਚ ਜਦੋਂ ਲੰਬਾ ਸਮਾਂ ਜਿਉਂਗੇ ਤਾਂ ਉਹਦੇ 'ਚ ਤਰੀਕਾ ਕੀ ਹੈ ਕਿ ਬੰਦੇ ਨੂੰ ਬਾਰ-ਬਾਰ ਬਾਰ-ਬਾਰ ਯਾਦ ਕਰਾਉਣਾ ਕਿ ਕੁਦਰਤ ਦਾ ਨਿਯਮ ਹੈ ਜ਼ਿੰਦਗੀ ਮੌਤ ਜਿਹੜੀ ਹੈ, ਤੇ ਇਸ ਨਿਯਮ ਨੂੰ ਅਸੀਂ ਤੋੜ ਨਹੀਂ ਸਕਦੇ। ਇਸ ਕਰਕੇ ਇਹਦੇ ਤੋਂ ਬਾਹਰ ਨਿਕਲਣਾ ਬਹੁਤ ਜ਼ਰੂਰੀ ਹੈ ਤੇ ਸਾਡੇ ਪਰਿਵਾਰ ਦੀ ਭਲਾਈ ਇਸ ਗੱਲ 'ਚ ਹੈ ਕਿ ਆਪਾਂ ਉਹਦੇ ਚੋਂ ਇੱਦਾਂ ਕੀ ਕਰਨਾ, ਉਹਨੂੰ ਬੁਲਾਉਣਾ, ਬਾਰ-ਬਾਰ ਐਕਸਪ੍ਰੈਸ ਕਰਨਾ। ਜੇ ਰੋਣਾ ਚਾਹੁੰਦਾ ਰੋ ਲਵੇ, ਬੋਲਣਾ ਚਾਹੁੰਦਾ ਬੋਲ ਲਵੇ, ਦੱਸਣਾ ਚਾਹੁੰਦਾ ਦੱਸ ਲਵੇ, ਲੇਕਿਨ ਉਹਨੂੰ ਅੰਦਰ ਨਾ ਘੁੱਟਿਓ। ਜਿੰਨਾ ਅੰਦਰ ਰੱਖੇਗਾ ਉਨਾ ਹੀ ਜ਼ਿਆਦਾ ਉਹ ਡਿਸਟਰਬ ਹੋਏਗਾ। ਇੱਕ ਉਹਨੂੰ ਜਚਾਉਣਾ ਕਿ ਤੇਰੇ ਆਲੇ ਦੁਆਲੇ ਸਾਰਾ ਕੁਛ ਸੇਫ, ਸਿਕਿਉਰਿਟੀ ਤੇਰੀ, ਤੂੰ ਸੁਰੱਖਿਅਤ ਹੈ। ਦੇਖ ਤੇਰੇ ਬੱਚੇ ਹੈ, ਤੇਰੇ ਭਰਾ ਹੈ, ਤੇਰਾ ਮਾਂ ਹੈ, ਤੇਰੀ ਬਾਪ ਹੈ, ਤੇਰੇ ਦੋਸਤ ਹੈ, ਤੇਰੇ ਸਾਰਾ ਕੁਝ ਉਹਦੇ ਆਲੇ ਦੁਆਲੇ ਘੇਰਾਬੰਦੀ ਜਿਹਨੂੰ ਕਹਿੰਦੇ, ਬਾਰ-ਬਾਰ ਬਾਰ-ਬਾਰ ਬਾਰ ਅੱਠ ਅੱਠ ਬੰਦਿਆਂ ਨੂੰ ਕਹਿਣਾ ਵੀ ਜਾ ਤੂੰ ਅੱਜ ਅੱਧਾ ਘੰਟਾ ਘੰਟਾ ਲਾ ਕੇ ਆ ਉਹਦੇ ਕੋਲੇ, ਤੂੰ ਜਾ ਫਲਾਣਾ, ਤੂੰ ਜਾ। ਇਹ ਜਿਹੜਾ ਤਰੀਕਾ ਹੈ ਕਿ ਬੰਦੇ ਨੂੰ ਜੇ ਕਿਸੇ ਨਾ ਕਿਸੇ ਜਦੋਂ ਜਾਣਗੇ ਗੱਲ ਕਰਨਗੇ। ਇਹ ਪੁਰਾਣੇ ਜ਼ਮਾਨੇ ਤੁਸੀਂ ਯਾਦ ਕਰੋ ਵੀ ਜਦੋਂ ਮੌਤ ਹੁੰਦੀ ਸੀ ਤਾਂ ਕਿੱਦਾਂ ਦੇ ਕੀ ਹੁੰਦਾ ਸੀਗਾ, ਉਹਦਾ ਕੀ ਮਤਲਬ ਹੁੰਦਾ ਸੀਗਾ। ਮਤਲਬ ਇਹੀ ਹੁੰਦਾ ਸੀਗਾ ਕਿ ਉਹ ਚੀਜ਼ ਨੂੰ ਇੰਨੇ ਇੰਨੇ ਅਕਿਊਟਲੀ ਕਰੋ, ਇੰਨਾ ਜ਼ਿਆਦਾ ਕਰੋ ਕਿ ਉਹ ਜੋ ਨਿਕਲ ਜਾਵੇ, ਉਹਦੇ ਅੰਦਰੋਂ ਗੁਬਾਰ ਨਿਕਲ ਜਾਵੇ। ਲੋਕ ਪਿੱਟ ਸਿਆਪਾ ਕਰਦੇ ਹੁੰਦੇ ਸੀਗੇ, ਦੁਹੱਥੜ ਮਾਰਦੇ ਹੁੰਦੇ ਸੀਗੇ, ਰੋਂਦੇ ਹੁੰਦੇ ਸੀਗੇ, ਸਾਰਾ ਰਿਚੁਅਲ ਬਣੇ ਸੀਗੇ। ਬਾਅਦ 'ਚ ਕੁਛ ਤਾਂ ਐਵੇਂ ਫਾਲਤੂ ਦੇ ਵੀ ਬਣ ਗਏ, ਲੇਕਿਨ ਜਿਹਨਾਂ ਬਜ਼ੁਰਗਾਂ ਨੇ ਬਣਾਏ ਸੀਗੇ ਉਹਨਾਂ ਨੇ ਬੜੇ ਹੀ ਸੋਚ ਸਮਝ ਕੇ ਬਣਾਏ ਸੀਗੇ ਕਿ ਜਿਹੜਾ ਬੰਦਾ ਉਹ ਦਿਨ ਵੀ ਫਿਕਸ ਕਰਤੇ ਸੀ ਵੀ ਸਤਾਰੀਆ ਕਰਨਾ ਤੇ ਉਹ ਦਿਨ ਵੀ ਫਿਕਸ ਕਰਤੇ ਸੀ ਵੀ ਇਸ ਤੋਂ ਬਾਅਦ ਫਿਰ ਤਾਂ ਉਹ ਕਿਤੇ ਨਾ ਕਿਤੇ ਬੜਾ ਸੋਚ ਸਮਝ ਕੇ ਬਜ਼ੁਰਗਾਂ ਨੇ ਰੀਤੀ ਰਿਵਾਜ ਬਣਾਏ ਸੀਗੇ ਤਾਂ ਕਿ ਉਹਦੇ ਵਿੱਚ ਵਿੱਚ ਉਹ ਪਰਿਵਾਰ ਉਸ ਸੋਗ ਚੋਂ ਨੂੰ ਪੂਰੀ ਤਰ੍ਹਾਂ ਜਿਵੇਂ ਵੀ ਕਰਨਾ ਚਾਹੁੰਦਾ ਕਰ ਲਵੇ, ਲੇਕਿਨ ਉਸ ਤੋਂ ਬਾਅਦ ਉਹ ਨਿਕਲ ਜਾਵੇ।
ਤੋ ਅੱਜ ਕੱਲ੍ਹ ਉਲਟ ਹੋ ਗਿਆ ਕਿ ਹੁਣ ਉਹ ਰਿਚੁਅਲ ਕਰਦੇ ਵੀ ਨਹੀਂ ਹੈ ਤੇ ਉਹਦੇ ਚੋਂ ਨਿਕਲਦੇ ਵੀ ਨਹੀਂ ਹੈ। ਤੋ ਜਿਹਨੂੰ ਕਹਿੰਦੇ ਅਕਿਊਟ ਤੋਂ ਕ੍ਰੋਨਿਕ ਹੋ ਗਈ ਬਿਮਾਰੀ। ਉਹ ਇਹ ਜਿਹੜੀ ਜਿਹੜੀ ਇਦਾਂ ਦੀ ਸਥਿਤੀ ਨੂੰ ਰੋਕਣ ਵਾਸਤੇ ਇਹ ਤਰੀਕਾ ਹੀ ਹੁੰਦਾ ਕਿ ਉਹਨੂੰ ਜੇ ਬੰਦਾ ਰੋਣਾ ਚਾਹੁੰਦਾ, ਚੀਕਾਂ ਮਾਰਨਾ ਚਾਹੁੰਦਾ, ਕਰ ਲੈਣ ਦਿਓ, ਡਰੋ ਨਾ। ਬਹੁਤ ਸਾਰੇ ਮੈਂ ਦੇਖਿਆ ਅੱਜ ਕੱਲ੍ਹ ਮੌਤ ਹੋ ਗਈ ਘਰ ਤੇ, ਉਹਨੂੰ ਦੇ ਉਹਨੂੰ ਨੀਂਦ ਦੀ ਗੋਲੀ ਨੇ ਦੇ, ਨੀਂਦ ਦੀ ਗੋਲੀ ਦੇ, ਨੀਂਦ ਦੀ ਗੋਲੀ ਦੇ, ਸਵਾਈ ਰੱਖਦੇ ਉਹਨੂੰ। ਮੈਨੂੰ ਬਹੁਤ ਵਾਰੀ ਆਦਮੀ ਇਹਨੂੰ ਨੀਂਦ ਦਾ ਟੀਕਾ ਲਾ ਦਿਓ, ਲਾ ਦਿਓ ਜੀ, ਉਹਨੂੰ ਗਸ਼ੀਆਂ ਪਈ ਜਾ ਰਹੀਆਂ, ਗਸ਼ੀਆਂ ਪਈ ਜਾ ਰਹੀਆਂ। ਤਾਂ ਉਹ ਇੱਕ ਬੜੀ ਗਲਤ ਅਪਰੋਚ ਹੈ। ਜੇ ਤੁਸੀਂ ਉਹਨੂੰ ਬੰਦੇ ਨੂੰ ਸਵਾਈ ਰੱਖੋਗੇ, ਸਵਾਈ ਰੱਖੋਗੇ, ਤਾਂ ਉਹ ਕੀ ਹੋਊਗਾ? ਪਰਮਾਨੈਂਟ ਬੰਦਾ ਮਰੀਜ਼ ਬਣ ਜਾਏਗਾ। ਤਾਂ ਉਹਨੂੰ ਉਹਦਾ ਆਊਟਲੈਟ ਹੋਣ ਦਿਓ। ਜੋ ਚੀਕਣਾ ਚਾਹੁੰਦਾ, ਰੋਣਾ ਚਾਹੁੰਦਾ, ਦੋ ਹੱਥੜ ਮਾਰਨਾ ਚਾਹੁੰਦਾ, ਕਰ ਲੈਣ ਦਿਓ ਜੋ ਕਰਦਾ, ਕਿਉਂਕਿ ਉਹ ਜੇ ਉਹਦੇ ਕਰ ਲੇਗਾ ਤਾਂ ਉਹਦੇ ਚੋਂ ਉਹ ਬਾਹਰ ਆ ਜਾਏਗਾ ਤੇ ਬਾਅਦ ਚ ਉਹਦੀ ਜ਼ਿੰਦਗੀ ਨਾਰਮਲ ਹੋ ਜਾਏਗੀ। ਨੀਂਦ ਨਹੀਂ ਆ ਰਹੀ, ਨਾ ਆਵੇ ਤਾਂ ਕੀ ਹੋ ਗਿਆ, ਐਡੀ ਖਾਸ ਗੱਲ ਹੋ ਗਈ? ਅਨਲੈਸ ਐਂਟਲ ਬੰਦਾ ਕੋਈ ਆਤਮ ਹੱਤਿਆ ਵਰਗੀ ਇਹੋ ਜਿਹੀ ਕੋਈ ਸੰਭਾਵਨਾ ਹੋਵੇ ਤਾਂ ਉਹ ਉੱਥੇ ਗੱਲ ਅਲੱਗ ਹੈ ਕਿ ਬੰਦਾ ਕੋਈ ਨੁਕਸਾਨ ਕਰ ਸਕਦਾ ਆਪਣੇ ਆਪ ਨੂੰ, ਉਹ ਗੱਲ ਅਲੱਗ ਹੈ। ਉਹ ਸਥਿਤੀ ਅਗਰ ਹੋਵੇ ਤਾਂ ਫਿਰ ਆਪਾਂ ਨੂੰ ਹੈਲਪ ਜ਼ਰੂਰ ਲੈਣੀ ਚਾਹੀਦੀ ਹੈ। ਲੇਕਿਨ ਅਗਰ ਉਹ ਸਥਿਤੀ ਨਹੀਂ ਹੈ, ਸਿਰਫ ਮਾੜੀ ਮੋਟੀ ਗਸ਼ੀਆਂ ਗੁਸ਼ੀਆਂ ਪੈ ਰਹੀਆਂ ਨੇ ਜਾਂ ਬੰਦਾ ਚੁੱਪ ਹੈ, ਜਾਂ ਉਹਨੂੰ ਉਸ ਦੂਜੇ ਢੰਗ ਵਰਤੋ ਕਿ ਬੰਦਾ ਫੁੱਟ ਜਾਵੇ ਉਹਦਾ ਜੋ ਵੀ ਸੋਗ ਹੈ, ਜੋ ਦੁੱਖ ਹੈ, ਜੋ ਤੋ ਉਹ ਸੋ ਇਹ ਨਾਰਮਲ ਫੀਲਿੰਗ ਨੇ, ਚਾਹੇ ਉਹ ਗੁੱਸੇ ਦੀ ਭਾਵਨਾ, ਚਾਹੇ ਉਹ ਸੋਗ ਦੀ ਭਾਵਨਾ, ਚਾਹੇ ਉਹ ਚਿੰਤਾ ਦੀ ਭਾਵਨਾ, ਉਹ ਉਹਨੂੰ ਫੁੱਟ ਜਾਵੇ ਤਾਂ ਉਹ ਬਾਹਰ ਨਿਕਲ ਜਾਏਗੀ, ਬਾਹਰ ਨਿਕਲ ਜਾਏਗੀ। ਸੋ ਬਹੁਤ ਸਾਰੇ ਲੋਕ ਤੁਸੀਂ ਦੇਖਿਆ ਹੋਣਾ, ਉਹਨੂੰ ਗੁੱਸਾ ਆਉਂਦਾ, ਭਾਂਡੇ ਤੋੜ ਦਿੰਦੇ ਆ। ਭਾਂਡੇ ਤੋੜਨਾ ਵੈਸੇ ਗਲਤ ਹੈ, ਲੇਕਿਨ ਜਦੋਂ ਭਾਂਡਾ ਤੋੜ ਲੈਂਦਾ ਤਾਂ ਬਾਅਦ ਚ ਬੰਦੇ ਦਾ ਗੁੱਸਾ ਸ਼ਾਂਤ ਹੋ ਜਾਂਦਾ। ਤਾਂ ਉਹ ਜਿਹੜਾ ਹੁੰਦਾ ਇੱਕ ਇੱਕ ਇਹ ਸੋ ਇਹਦਾ ਆਊਟਲੈਟ ਕਥਾਰਸਿਸ ਕਹਿੰਦੇ ਇਹਨੂੰ ਅੰਗਰੇਜ਼ੀ ਚ, ਕਥਾਰਸਿਸ। ਇਹ ਮਤਲਬ ਤੁਸੀਂ ਕੱਢ ਦਿਓ ਆਪਣਾ, ਕੱਢ ਦਿਓ ਗੁਬਾਰ, ਗੁਬਾਰ ਕੱਢ ਦਿਓ। ਇਹ ਇੱਕ ਨੁਕਤਾ ਜਿਹੜਾ ਬਹੁਤ ਬਹੁਤ ਯਾਦ ਰੱਖਣਾ ਜ਼ਰੂਰੀ ਕਿ ਕਥਾਰਸਿਸ ਬਹੁਤ ਜ਼ਰੂਰੀ ਹੈ।